ਜਦੋਂ ਦਿਮਾਗ ਤੇ ਫਰਕ ਪੈ ਜੇ, ਬੋਝ ਪੈ ਜੇ ਨਾ ਜਦੋਂ ਦਿਮਾਗ ਤੇ, ਤੌਬਾ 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 ਤੌਬਾ। ਦਿਮਾਗ ਤੇ ਜਦੋਂ ਬੋਝ ਪੈ ਜੇ ਮੰਡੀਰ ਦੇ, ਤੌਬਾ। ਡਰਾਈ ਜਾਂਦਾ, ਐਡਾ ਮੂੰਹ ਤੇਰਾ ਵੱਡਾ। ਗੱਲ ਇਹ ਆ ਕਿ ਖਾਣ ਵਾਲਾ ਇੱਕ ਠੰਡ ਨਾਲ ਕੰਬੀ ਜਾਂਦਾ, ਪਕਾਉਣ ਵਾਲਾ 5 ਵਜੇ ਦਾ ਲੱਗਾ ਪਿਆ ਆ, ਇੱਕ ਮੈਂਬਰ 8 ਵਜੇ ਆਇਆ ਆ, ਦੂਜਾ ਦੇ ਨਾਲ ਹੀ ਉੱਠਿਆ ਆ, ਤੇ ਇੱਧਰਲੇ ਪਾਸੇ ਸਾਰੀ ਟੀਮ ਆਲੂ ਵਾਲੀਆਂ ਰੋਟੀਆਂ ਦੇ ਵਿੱਚ ਲੱਗੀ ਹੋਈ ਜੀ, ਤੇ ਬੰਦਾ ਇੱਕੋ ਇੱਕ ਨਹੀਂ ਨਾ ਤੋਂ ਰੱਜਣਾ।
ਲੋਹ ਪਾਈ ਦਾ ਕੀ ਫਾਇਦਾ?
Guggu ਤੂੰ ਹੀ ਫੜ ਕੇ ਚੋਣਾ ਕਰ ਦੇ।
ਨਾ, ਮੈਂ ਆਪ ਖਾਣ ਵਾਲਿਆਂ ਚੋਂ, ਸੌਰੀ। ਇਸ ਤਰ੍ਹਾਂ ਦਾ ਕੋਈ ਵੀ ਟੌਪਿਕ ਤੁਹਾਡਾ ਮਨਜ਼ੂਰ ਨਹੀਂ ਹੋਏਗਾ।
ਦੰਦ ਤਿੱਖੇ ਕਰ ਲਾ ਮੈਂ ਮੰਮੀ।
ਕਰ ਲਾ, ਕਰ ਲਾ।
ਰੇਤੀ ਲੈ ਆਵਾਂ।
ਲੈ ਲੈ ਰੇਤੀ ਰੂਤੀ ਦਾ ਉਹਦਾ ਫਿਰ।
ਇੱਕ ਨੂੰ ਚੇਤਾ ਆਇਆ ਵੀ ਮੈਂ ਸੂਟ ਚੇਂਜ ਕਰ ਆਵਾਂ, ਮੈਂ ਵੀ
ਜਾਣਗੀਆਂ।
ਨਾ ਨਾ, ਬਸ ਬਸ, ਓ
ਕਹਿੰਦੀ ਮੈਂ ਪ੍ਰਾਊਡ ਹੀ ਕਰਾਉਣੀ ਆ, ਸਾਰਿਆਂ ਨੇ ਆਹ ਕਰਾ ਲਿਆ, ਕਹਿੰਦੀ ਮੈਂ ਪ੍ਰਾਊਡ ਹੀ ਕਰਾਉਣੀ ਆ।
ਹੁਣ ਤੇ ਮੇਰੋ ਕਵਾਂ ਵੀਰ ਮੇਰਾ ਨਿੱਕੇ ਕੱਪ ਕਰਦੇ। ਅੱਜ ਸਾਰਾ ਦਿਨ ਬਿਮਾਰ ਰਿਹਾ ਈ ਤੇ ਸੇਲ ਘਟੀ ਰਹੀ ਆ। ਤੇ ਮੇਰਾ ਵੀਰ ਨਾਮ ਹੈਪੀ ਟਾਇਰਸ ਸਪਾਂਸਰ ਇਹੋ ਹੀ ਹੈ ਨਾ, ਹੈਪੀ ਟਾਇਰਸ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖ।
ਥੋੜੀ ਥੋੜੀ ਧੁੰਦ ਜੀ ਪੈਣ ਲੱਗ ਪਈ ਨਾ ਮੰਮੀ।
ਹੁਣ ਤਰੇਲ ਪੈਣੀ ਆ।
ਤਰੇਲ ਤਾਂ ਬਹੁਤ ਪੈਣ ਲੱਗ ਪਈ ਆ।
ਤਰੇਲ ਦੀ ਧੁੰਦ ਪੈਣੀ।
ਜੇ ਹਰਜੀਤ ਕੌਰ ਹੈ, ਸਵੇਰੇ ਹੀ ਆਟਾ ਗੂੰਦ ਰਹੀ ਹੈ, ਗੂੰਨ ਰਹੀ ਹੈ, ਸੌਰੀ, ਗੁੰਨ ਰਹੀ ਹੈ। ਸੋ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਹਿੰਦੀ ਤੇ ਨਾ ਕੋਈ ਪੰਜਾਬੀ, ਚੱਜ ਨਾਲ ਹਿੰਦੀ ਬੋਲ ਲੈ, ਚੱਜ ਨਾਲ ਬੰਦਾ ਪੰਜਾਬੀ ਬੋਲ ਲੈ। ਜਿਹੜੀ ਭਾਸ਼ਾ ਬੋਲਣੀ ਚੱਜ ਨਾਲ। ਗੂੰਦ ਰਹੀ ਆ, ਗੂੰਦ ਰਹੀ ਆ, ਕੀ ਗੂੰਦ ਰਹੀ ਆ? ਹੈਂ?
ਜਦੋਂ ਦਿਮਾਗ ਤੇ ਫਰਕ ਪੈ ਜੇ, ਬੋਝ ਪੈ ਜੇ ਨਾ ਜਦੋਂ ਦਿਮਾਗ ਤੇ, ਤੌਬਾ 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 ਤੌਬਾ। ਦਿਮਾਗ ਤੇ ਜਦੋਂ ਬੋਝ ਪੈ ਜੇ ਮੰਡੀਰ ਦੇ, ਐਸਾ ਤੌਬਾ ਤੌਬਾ ਤੌਬਾ। ਆਹ ਦਿਨ ਕਿੰਨਾ ਕਿੰਨਾ ਦੇ ਆ ਗਿਆ, ਇੰਨਾ ਹੀ ਕੰਬਣ ਲੱਗ ਪਿਆ, ਲੈ ਮੂੰਹ ਵੀ ਲਗੋਲਾ ਹੁਣ। ਤੌਬਾ। ਡਰਾਈ ਜਾਂਦਾ, ਐਡਾ ਮੂੰਹ ਤੇਰਾ ਵੱਡਾ। ਮੈਂਬਰ ਹੋਰ ਆ ਗਿਆ ਵਿੱਚ, ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ। ਤਿੰਨ ਮੈਂਬਰ ਲਾਗੇ, ਤਿੰਨ ਆ ਤੇ ਦੋ ਆ ਇੱਧਰ, ਇੱਕ ਉੱਠ ਕੇ ਤੇ ਪੰਜਵਾਂ ਖਾਣ ਵਾਲਾ। ਵਾਹ ਜੀ ਵਾਹ, ਚੱਕ ਦੋ ਕੰਮ ਛੇਤੀ ਛੇਤੀ, ਰੋਟੀਆਂ ਜੇ।
ਦੰਦ ਤਿੱਖੇ ਕਰ ਲਾ ਮੈਂ ਮੰਮੀ।
ਕਰ ਲਾ, ਕਰ ਲਾ।
ਰੇਤੀ ਲੈ ਆਵਾਂ।
ਲੈ ਲੈ ਰੇਤੀ ਰੂਤੀ ਦਾ ਉਹਦਾ ਫਿਰ।
ਇੱਕ ਨੂੰ ਚੇਤਾ ਆਇਆ ਵੀ ਮੈਂ ਸੂਟ ਚੇਂਜ ਕਰ ਆਵਾਂ, ਮੈਂ ਵੀ
ਜਾਣਗੀਆਂ।
ਆ ਕੌਣ ਬੈਠਾ? ਆ ਕੌਣ ਬੈਠਾ?
ਖਾਂਦੀ ਹੁਣ ਨਹੀਂ ਬੁਲਾਉਂਦੀਆਂ ਲੈ, ਉਦੋਂ ਤਾਂ ਗਰਮ ਗਰਮ ਚਾਵਲ।
ਲੱਭਦੀਆਂ।
ਦੇਖੋ ਜੀ, ਗੱਲ ਇਹ ਆ ਕਿ ਖਾਣ ਵਾਲਾ ਇੱਕ ਠੰਡ ਨਾਲ ਕੰਬੀ ਜਾਂਦਾ, ਪਕਾਉਣ ਵਾਲਾ 5 ਵਜੇ ਦਾ ਲੱਗਾ ਪਿਆ ਆ, ਇੱਕ ਮੈਂਬਰ 8 ਵਜੇ ਆਇਆ ਆ, ਦੂਜਾ ਦੇ ਨਾਲ ਹੀ ਉੱਠਿਆ ਆ, ਤੇ ਇੱਧਰਲੇ ਪਾਸੇ ਸਾਰੀ ਟੀਮ ਆਲੂ ਵਾਲੀਆਂ ਰੋਟੀਆਂ ਦੇ ਵਿੱਚ ਲੱਗੀ ਹੋਈ ਜੀ, ਤੇ ਬੰਦਾ ਇੱਕੋ ਇੱਕ ਨਹੀਂ ਨਾ ਤੋਂ ਰੱਜਣਾ।
ਇੱਧਰ ਵੇਖ ਲੈ ਆ ਚੋਣਾ ਦੂਰੀ ਦੂਰੀ ਵਾਰੀ ਤੋੜ ਤੋੜ ਕਰੀ ਜਾਂਦੀ ਤੇ ਫਿਰ ਮੈਨੂੰ ਕੀ ਫਾਇਦਾ ਕੀ ਨਿਕਲੂਗਾ?
ਯੇ
ਛੇਤੀ ਕਰੋ, ਐਡੀ ਲੋਹ ਤਪਾਈ ਦਾ ਕੀ ਫਾਇਦਾ?
ਨਹੀਂ ਗੁੱਗੂ, ਤੂੰ ਹੀ ਫੜ ਕੇ ਚੋਣਾ ਕਰਦੇ।
ਲੋਹ ਤਾਂ ਖਾਲੀ ਪਈ ਆ।
ਨਾ, ਮੈਂ ਆਪ ਖਾਣ ਵਾਲਿਆਂ ਚੋਂ ਸੌਰੀ, ਇਸ ਤਰ੍ਹਾਂ ਦਾ ਕੋਈ ਵੀ ਟੌਪਿਕ ਤੁਹਾਡਾ ਮਨਜ਼ੂਰ ਨਹੀਂ ਹੋਏਗਾ। ਬਸ ਜੋ ਮਰਜ਼ੀ ਕਰੋ, ਇਹ ਕੁਛ ਨਹੀਂ। ਕਾਪੀ ਕਿ ਨਹੀਂ ਪੀ। ਹੋਰ ਵਾਹਿਗੁਰੂ ਸ਼ੁਕਰ ਆ, ਕੀ ਹਾਲ ਜੀ? ਉਹ ਨਜ਼ਾਰਾ ਤਾਂ ਤਾਂ ਟਾਇਰ ਪਵਾਈ ਜੰਨੇ। ਕੀ ਹਾਲ ਹੈ? ਖਾ ਲਿਆ ਫਰੀਦ? ਆਓ ਵੇ।
ਇਹਨੂੰ ਛੱਡ, ਆ ਵੇਖ,
ਨਾ ਨਾ, ਬਸ ਬਸ, ਆਓ।
ਇੱਧਰ ਵੇਖ। ਇਹਨੇ ਕਹਿੰਦੀ ਮੈਂ ਬਰਾਊਨੀ ਵੀ ਕਰਾਉਣੀ ਆ, ਸਾਰਿਆਂ ਨੇ ਆਹ ਕਰਾ ਲਿਆ, ਕਹਿੰਦੀ ਮੈਂ ਬਰਾਊਨੀ ਵੀ ਕਰਾਉਣੀ ਆ। ਹੁਣ ਬੈਠੀ ਨੂੰ ਲੈ ਕੇ ਨਾ ਖਾਣੀ ਆ, ਮੇਰੇ ਕਰਦੀ ਮੱਛੀ ਜਾਂਦਾ ਮੂੰਹ। ਖਾ ਲੈਣੀ, ਖਾ ਲੈਣੀ ਪਰਾਉਣੇ, ਖਾ ਲੈਣੀ, ਖਾ ਲੈਣੀ।
65% ਕਿਹੜੇ ਬੇਸ ਤੇ ਲੈ ਗਿਆ? ਸਾਨੂੰ ਤੇ ਸ਼ੱਕ ਹੁੰਦਾ ਤੇਰੇ ਤੇ। ਗੁਰਦੀਪ ਕਿਹੜੇ ਹਿਸਾਬ ਨਾਲ 65% ਲੈ ਗਿਆ ਇਹ?
ਇਹ ਅਸੀਂ ਦਬਾਤੇ ਬਸ ਜਿਹੜੇ ਦਬਾਤੇ।
ਉਹ ਵੇਖੀ ਲੈ, ਤੁਸੀਂ ਨਹੀਂ ਕੁਝ ਖਾ ਰਹੀਆਂ?
ਇਹਨਾਂ ਨੇ ਖਾ ਲਿਆ।
ਹਰਲੀਨ, ਤੂੰ ਨਹੀਂ ਖਾਣਾ?
ਉਹ ਕਹਿੰਦੀ ਮੈਂ ਜੂੜੀ ਚ ਕਿਹੜਾ ਕਰਾ ਦੂੰ, ਮੈਂ ਖੁਸ਼ ਆ।
ਉਹ ਜਾ ਸਾਡੇ ਥੱਲੇ ਪਾਈਨਐਪਲ ਇਹਨੂੰ ਮਿਕਸ ਕਰ, ਪਾਈਨਐਪਲ ਨੂੰ ਥੱਲੇ ਮਿਕਸ ਕਰ।
ਨਹੀਂ ਮਾਸੀ, ਡਰ ਲੱਗ ਰਿਹਾ।
ਡਰ ਲੱਗਦਾ ਫਟ ਚੱਲੀ ਕਿਤੇ।
ਤੇ ਤਾਂ ਹੈਗੀ ਆ ਵੀ ਮੇਰਾ ਅੰਗੂਠੇ ਦੇ ਉੱਤੇ ਚਿੱਟਾ।
ਹਰਲੀਨ, ਤੂੰ ਨੀ ਕੁਝ ਖਾਣ ਦੀ? ਆ ਵੇਖੋ, ਆਪਾਂ 17 ਪ੍ਰੋ ਮੈਕਸ ਲਿਆ, ਵੇਖੋ। ਆਏ ਕਦੀ ਹੁਣ ਤੇ ਫੇਰ ਕਵਾਂ। ਵੀਰ ਮੇਰਾ ਨਿੱਕੇ ਕੱਪ ਕਰਦੇ, ਅੱਜ ਸਾਰਾ ਦਿਨ ਬਿਮਾਰ ਰਿਹਾ ਈ ਤੇ ਸੇਲ ਘਟੀ ਰਹੀ ਆ। ਤੇ ਮੇਰਾ ਵੀਰ ਨਾਮ ਹੈਪੀ ਟਾਇਰਸ ਸਪਾਂਸਰ ਇਹੋ ਹੀ ਹੈ ਨਾ? ਹੈਪੀ ਟਾਇਰਸ ਸਪਾਂਸਰ ਸਾਰਿਆਂ ਦੇ ਹੈਪੀ ਟਾਇਰਸ। ਜੇ ਕਿਸੇ ਸਾਲੇ ਕੇ ਵਿੰਗੇ ਟੇਢੇ ਬੰਦੇ ਨੇ ਆਪਦਾ ਨਾਲ ਖਾਇਆ, ਉਹਨੂੰ ਕੱਪ ਨਾ ਦਈ, ਆਰਡਰ ਕੈਂਸਲ। ਮਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੀ, ਇਹਦੇ ਚਪੇੜ ਮਾਰੇ ਦਾ ਆਰਡਰ ਕੈਂਸਲ, ਬਾਹਰ ਕੱਢ ਦੋ ਇਹਨੂੰ। ਇਹਦੇ ਫਿੰਸੀਆਂ ਪਤਾ ਨਹੀਂ ਕਾਹਤੋਂ ਨਿਕਲ ਪਈਆਂ। ਹਰਾਮ ਦਾ ਖਾਣਾ ਛੱਡੋ, ਹੱਕ ਦਾ ਖਾਓ। ਉਹ ਇਹ ਕੀ ਹਿਸਾਬ ਆ?
ਹੈਪੀ ਦੀਵਾਲੀ ਵਾਲਾ ਕਾਰਡ।
ਲੰਘ ਗਈ, ਹੁਣ ਤਾਂ ਛੱਡ ਦੋ ਓਪਰਾਂ, ਹੁਣ ਤਾਂ ਛੱਡ ਦੋ। ਵੀਰ ਨੇ ਕਾਲੇ ਸਕੈਚ ਦੇ ਨਾਲ ਸਤਨਾਮ ਸਿੰਘ ਨੇ ਆਰਡਰ ਸਾਡਾ ਕਨਫਰਮ ਨੂੰ ਇੰਨੀ ਚੀਜ਼ ਖਵਾ ਕੇ ਮਾਰਨਾ ਚਾਹੁੰਦਾ ਆ, ਤੇ ਉਹ ਲੈ ਹੀ ਪਰਾਂ ਨੂੰ ਗਿਆ।
ਉਹ ਕਹਿੰਦਾ ਤੁਹਾਡੀ ਉਹ ਕਹਿੰਦਾ ਤੁਹਾਡੇ ਲਈ ਨਹੀਂ ਬਣੀਆਂ ਇੰਨੀਆਂ ਸੋਹਣੀਆਂ ਚੀਜ਼ਾਂ।
ਬਦਤਮੀਜ਼ ਕਹੇ ਖਾਣਾ ਉੱਤਰ ਤੁਰ ਗਿਆ ਏ।
ਜਿੱਦਾਂ ਕਹੋਗੇ, ਕਿੱਦਾਂ ਕਹੋ, ਕਿੱਦਾਂ ਕਹੋ ਭਾਈ। ਕੀ ਕਾਰਡ ਕੂਡ ਕਿੱਥੇ ਆ ਭਾਜੀ? ਪਤਲੇ ਹੋਈ ਜਾਂਦੇ, ਤੁਹਾਡੇ ਨਾਲ ਕੋਈ ਕੀ ਹੋ ਗਿਆ? ਦੁੱਖ ਦਿਲ ਦਰਦ ਕੋਈ ਸਾਂਝੇ ਕਰਾਂ? ਤੁਸੀਂ ਦਿਨੋਂ ਦਿਨ ਬੀਤਦੇ ਜਾਂਦੇ ਜੇ। ਅਫਸੋਸ ਕਰਨ ਗਏ ਸੀ ਤੁਸੀਂ? ਹੈਂ?
ਸਵੇਰੇ ਰਾਸ਼ਨ ਸਟਾਇਆ ਟਰਾਲੀ ਇੱਕ।
ਉਹ ਵੀਡੀਓ ਪਾ ਦੇ ਮਗਰ ਲਾ ਕੇ ਸਰਿੰਜਾਂ ਨਹੀਂ। ਹਾਏ ਹਾਏ, ਜਦੋਂ ਆ ਬੰਦੇ ਨੇ ਗੋਲੀ ਪਾ ਕੇ ਭੱਜਣਾ ਹੋਵੇ। ਵੇਖੀ ਵੇਖੀ, ਪਾਪਾ ਡੈਡੀ ਕੱਢਤਾ ਆ। ਹੁਣ ਐ ਨਹੀਂ, ਇਹਨੇ ਬੜੀਆਂ ਥਾਵਾਂ ਤੇ ਖੱਚ ਕਰਕੇ ਭੱਜਿਆ ਈ। ਕਈ ਇਹ ਮਹਿੰਦੀਆਂ ਥਾਵਾਂ ਤੇ ਚੱਲਿਆ ਸਾਲਾ, ਬਹਾਨਾ ਬਹਾਨਾ ਏਡਾ ਤਗੜਾ ਮਾਰ ਦੇਣਾ।
ਨਹੀਂ, ਇੱਕ ਆੜਾ, ਇੱਕ ਆੜਾ। ਉਹ ਬਈ ਬਾਹਲੀ ਲੇਟ ਹੋਈ ਜਾਂਦਾ ਯਾਰ, ਘਰੋਂ ਫੋਨ ਬਹੁਤ ਆਈ ਜਾਂਦਾ।
ਤੇ ਜੇ ਆ ਦਾ ਕੰਮ ਹੋਵੇ ਫਿਰ ਤੜਕੇ ਦੇ 4 ਵੱਜ ਜਾਂਦੇ ਸਾਲੇ ਨੂੰ।
ਉੱਥੇ ਰੋਣ ਹੀ ਲੱਗ ਜਾਂਦਾ ਜਮਾਂ ਹੀ ਰੋਣ ਹੀ ਲੱਗ ਜਾਂਦਾ। ਬਈ ਮੈਂ ਬਈ ਬਾਹਲਾ ਟਾਈਮ ਹੋ ਗਿਆ, ਘਰੋਂ ਕਾਹਲਾ ਬਈ।
ਓਏ ਤੂੰ ਸੈਕਰਡ ਹਾਰਟ ਪੜਿਆ ਵਾ? ਸਾਲਾ ਲੱਗਦਾ ਹੀ ਇਹ ਸਰਕਾਰੀ ਸਕੂਲੇ ਪੜਿਆ ਸਾਲਾ। ਏਡੇ ਮਹਿੰਗੇ ਸਕੂਲ ਤੂੰ ਪੜ੍ਹ ਕੇ ਕੀ ਬਣਾਇਆ ਆਪਦਾ? ਟਾਇਰ ਹੀ ਵੇਚੇ ਸੀ, ਉਹ ਤੂੰ ਵੈਸੇ ਵੇਚ ਲੈਂਦਾ ਭਾਈ। ਪਰ ਬਈ ਇੰਨੀ ਕੁ ਛੇਤੀ ਡੀਲ ਕਰਦਾ ਨਾ, ਤੁਸੀਂ ਕਿਤੇ ਇਹਦੇ ਕੋ ਆ ਕੇ ਵੇਖਿਓ। ਜੇ ਤੁਸੀਂ ਟਾਇਰ ਨਹੀਂ ਵੀ ਪਾਉਣੇ, ਇਹਨੇ ਪਵਾ ਦੇਣੇ ਤੁਹਾਡੇ। ਤੁਹਾਡੀ ਜੇਬ 'ਚ ਪੈਸੇ ਨਹੀਂ ਨਾ, ਤੁਹਾਡੇ ਕੋਲ ਕੋਈ ਹੱਲ ਕਰਵਾ ਦੇਣਾ ਬਾਈ, ਇਦਾਂ ਕਰ ਲੈ, ਪੈਸੇ ਆ ਜਾਣਗੇ। ਪਾਣੀ ਦਾ ਗਲਾਸ ਦਿਓ ਇੱਕ। ਸਟਾਰਬਕ ਵਾਲਾ ਹੀ ਪਾਣੀ ਪੀਣਗੇ, ਖੁਸ਼ਕੀ ਤੇ ਗਿੱਟੇ ਗਿੱਟੇ ਚੜੀ ਪਈ ਆ। ਵੈਸਲੀਨ ਮੰਗਾਓ ਕਾਕੇ, ਕਾਲੂ ਕਰੋ ਕਾਕੇ, ਵੈਸਲੀਨ ਮੰਗਾਓ। ਅਸਾਂ ਟੈਬ ਤੋਂ ਪਾਣੀ ਛੱਡੋਗੇ ਕੋਸਾ। ਓ ਮਾਈ ਗॉड, ਵਾਟਰ ਜ਼ਿਆਦਾ ਹੀ ਕੋਸਾ ਨਾ ਕਰਦੀ, ਪੀਤਾ ਨਹੀਂ ਜਾਵੇ। ਆਪਾਂ ਖਾ ਲੈਨੇ ਆ। ਅੱਛਾ ਕਿੱਟਾ, ਕੋਈ ਚੱਕਰ ਨਹੀਂ। ਵਨ ਗਲਾਸ। ਉਹ ਭਰ ਗਈ, ਭਰ ਗਈ, ਫੜੀ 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 ਫੜੀ, ਘਟਾਓ ਥੋੜਾ ਜਿਹਾ। ਆਓ ਜਾਂਦਾ ਜੀ। ਇਹਨਾਂ ਨਾਲ ਮੇਰਾ ਬਹੁਤ ਮੋਹ ਪਿਆਰਾ ਹੈ ਕਿ ਨਹੀਂ? ਦੱਸੋ, ਸੌਂ ਖਾ ਕੇ ਦੱਸ ਦੋ, ਜਾਣਦੇ ਕਿ ਨਹੀਂ ਮੈਨੂੰ ਵੈਸੇ ਤੁਸੀਂ? ਬਹੁਤ ਜ਼ਿਆਦਾ ਨਾ। ਹਾਂਜੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।